ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਗੁੜ ਤੇ ਤਿਲ ਦੀ ਗੱਚਕ। ਇਹ ਸਰਦੀਆਂ ਦੀ ਜੀ ਬਹੁਤ ਹੀ ਖਾਸ ਰੈਸਪੀ ਆ। ਪੰਜਾਬ ਵਿੱਚ ਲੋਹੜੀ ਦੇ ਤਿਉਹਾਰ ਤੇ ਇਸ ਨੂੰ ਬਣਾ ਕੇ ਤਿਆਰ ਕੀਤਾ ਜਾਂਦਾਗਾ। ਤੇ ਇਸ ਨੂੰ ਬਣਾਉਣ ਦੇ ਲਈ ਜੀ ਆਪਾਂ ਨੂੰ ਦੋ ਗੱਲਾਂ ਦਾ ਬਹੁਤ ਹੀ ਖਾਸ ਧਿਆਨ ਰੱਖਣਾ ਹੋਵੇਗਾ, ਜੋ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੇ ਗੁੜ ਤੇ ਤਿਲ ਦੀ ਗੱਚਕ ਬਣਾਉਣ ਦੀ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਗੱਚਕ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਦੋ ਕੌਲੀਆਂ ਜੀ ਆਪਾਂ ਤਿਲ ਦੀਆਂ ਲਈਆਂ ਨੇ। ਅੱਧੀ ਕੌਲੀ ਜੀ ਆਪਾਂ ਨੇ ਗੁੜ ਦੀ ਲਈ ਆ। ਹਾਫ ਕੌਲੀ ਆਪਾਂ ਚੀਨੀ ਦੀ ਯੂਜ਼ ਕਰਾਂਗੇ। ਹੁਣ ਆਪਾਂ ਤਿਲ ਨੂੰ ਰੋਸਟ ਕਰਾਂਗੇ ਜੀ। ਉਸ ਤੋਂ ਪਹਿਲਾਂ ਆਪਾਂ ਇਸ ਬੋਰਡ ਉੱਪਰ ਦੇਸੀ ਘੀ ਲਗਾ ਕੇ ਪਹਿਲਾਂ ਹੀ ਆਪਾਂ ਰੱਖ ਲਵਾਂਗੇ, ਤਾਂ ਕਿ ਜਦੋਂ ਆਪਾਂ ਇਸ ਉੱਪਰ ਗੱਚਕ ਬਣਾਈਏ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੱਗੇ, ਕਿਉਂਕਿ ਜਦੋਂ ਆਪਣੀ ਗੱਚਕ ਬਣ ਕੇ ਜੀ ਤਿਆਰ ਹੋ ਗਈ ਫਿਰ ਉਹ ਇੱਕਦਮ ਹੀ ਜੰਮ ਜਾਣੀ ਆ। ਇਹ ਵਾਲਾ ਪ੍ਰੋਸੈਸ ਆਪਾਂ ਪਹਿਲਾਂ ਤਿਆਰ ਕਰਾਂਗੇ। ਵੇਲਣੇ ਨੂੰ ਵੀ ਆਪਾਂ ਜੀ ਦੇਸੀ ਘੀ ਲਗਾ ਲਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਤਿਲਾਂ ਨੂੰ ਰੋਸਟ ਕਰਾਂਗੇ। 4 ਤੋਂ 5 ਮਿੰਟਾਂ ਦੇ ਵਿੱਚ ਜੀ ਆਪਣੇ ਤਿਲ ਰੋਸਟ ਹੋ ਜਾਣਗੇ। ਗੈਸ ਆਪਾਂ ਬਿਲਕੁਲ ਲੋ ਰੱਖਣਾਗਾ। ਜਦੋਂ ਤਿਲ ਜੀ ਆਪਣੇ ਹਲਕੇ ਜੇ ਬਰਾਊਨ ਕਲਰ ਦੇ ਹੋ ਜਾਣ ਤਾਂ ਸਮਝੋ ਆਪਣੇ ਤਿਲ ਰੋਸਟ ਹੋ ਚੁੱਕੇ ਨੇ। ਜੇ ਇਹ ਕੱਚੇ ਵੀ ਰਹਿ ਜਾਣ, ਪੂਰੀ ਤਰ੍ਹਾਂ ਰੋਸਟ ਨਾ ਹੋਣ, ਤਾਂ ਵੀ ਆਪਣੀ ਗੱਚਕ ਬਣ ਕੇ ਪਰਫੈਕਟ ਤਿਆਰ ਨਹੀਂ ਹੁੰਦੀ। ਇਸ ਦਾ ਰੋਸਟ ਹੋਣਾ ਵੀ ਜ਼ਰੂਰੀ ਹੈ ਪੂਰੀ ਤਰ੍ਹਾਂ ਤਿਲਾਂ ਦਾ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਪੈਨ ਵਿੱਚ ਜੀ ਆਪਾਂ ਹਾਫ ਚਮਚ ਦੇਸੀ ਘੀ ਦਾ ਪਾਇਆਗਾ। ਗੈਸ ਆਪਾਂ ਘੱਟ ਰੱਖਾਂਗੇ। ਹੁਣ ਆਪਾਂ ਇਸ ਵਿੱਚ ਚੀਨੀ ਤੇ ਗੁੜ ਪਾ ਦਵਾਂਗੇ। ਹਾਫ ਕੌਲੀ ਜੀ ਆਪਾਂ ਨੇ ਪਾਣੀ ਦੀ ਯੂਜ਼ ਕੀਤੀ ਹੈ।
ਹੁਣ ਆਪਾਂ ਇਸ ਦੀ ਇੱਕ ਪਰਫੈਕਟ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਗੈਸ ਬਿਲਕੁਲ ਘੱਟ ਰੱਖਣਾਗਾ। 7-8 ਮਿੰਟਾਂ ਦੇ ਵਿੱਚ ਜੀ ਆਪਣੀ ਇਹ ਚਾਸ਼ਨੀ ਬਣ ਕੇ ਤਿਆਰ ਹੋ ਜਾਵੇਗੀ। ਜਦੋਂ ਇਹ ਚਾਸ਼ਨੀ ਆਪਣੀ ਪਾਣੀ ਵਿੱਚ ਪਾ ਕੇ ਆਪਾਂ ਚੈੱਕ ਕਰਾਂਗੇ, ਇਹ ਕੰਚ ਦੀ ਤਰ੍ਹਾਂ ਟੁੱਟ ਜਾਣੀ ਚਾਹੀਦੀ ਹੈ। ਤਿਲ ਤੇ ਗੁੜ ਦੀ ਗੱਚਕ ਜੀ ਘਰ ਵਿੱਚ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜਿੰਨੀ ਦੇਰ ਤੱਕ ਜੀ ਮੰਮੀ ਮੇਰੀ ਚਾਸ਼ਨੀ ਬਣਾ ਕੇ ਤਿਆਰ ਕਰਦੀ ਆ, ਉਨੀ ਦੇਰ ਤੱਕ ਆਪਾਂ ਤੁਹਾਨੂੰ ਕੁਝ ਸਮਾਨ ਲਿਆ ਆਪਾਂ ਨੇ ਗੱਚਕ ਨੂੰ ਸਜਾਉਣ ਲਈ। ਰੋਸਟਡ ਤਿਲ ਲਏ ਨੇ ਜੋ ਆਪਾਂ ਰੋਸਟ ਕਰੇ ਸੀ ਹੁਣੇ, ਪਿਸਤਾ ਲਿਆ ਜੀ, ਕੁਝ ਗੁਲਾਬ ਦੀਆਂ ਪੱਤੀਆਂ ਲਈਆਂ ਨੇ। ਇਸ ਨਾਲ ਆਪਾਂ ਗੱਚਕ ਨੂੰ ਸਜਾਵਾਂਗੇ। ਚਾਸ਼ਨੀ ਆਪਣੀ ਜੀ ਪੂਰੀ ਤਰ੍ਹਾਂ ਪਰਫੈਕਟ ਬਣਨੀ ਚਾਹੀਦੀ ਤਾਂ ਆਪਣੀ ਗੱਚਕ ਪੂਰੀ ਵਧੀਆ ਤਿਆਰ ਹੋਵੇਗੀ। ਦੇਖੋ, ਹਜੇ ਚਾਸ਼ਨੀ ਆਪਣੀ ਬਣੀ ਨਹੀਂ। ਚਾਸ਼ਨੀ ਆਪਣੀ ਜੀ ਪੂਰੀ ਤਰ੍ਹਾਂ ਪਰਫੈਕਟ ਬਣ ਕੇ ਤਿਆਰ ਹੋਣੀ ਚਾਹੀਦੀ ਆ, ਤਾਂ ਹੀ ਆਪਣੀ ਗੱਚਕ ਪੂਰੀ ਵਧੀਆ ਪਰਫੈਕਟ ਬਣ ਕੇ ਤਿਆਰ ਹੋਵੇਗੀ। ਜੇ ਆਪਣੀ ਚਾਸ਼ਨੀ ਪਰਫੈਕਟ ਨਹੀਂ ਬਣਦੀ ਜਾਂ ਆਪਣੇ ਤਿਲ ਪ੍ਰੋਪਰ ਨਹੀਂ ਭੁੱਜਦੇ, ਦੋਨਾਂ 'ਚੋਂ ਇੱਕ ਚੀਜ਼ ਦੀ ਵੀ ਕਮੀ ਰਹਿ ਜਾਂਦੀ ਹੈ ਜੀ, ਫਿਰ ਆਪਣੀ ਗੱਚਕ ਪਰਫੈਕਟ ਨਹੀਂ ਬਣਦੀ। ਦੇਖੋ, ਆਪਾਂ ਚਾਸ਼ਨੀ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਬਣ ਚੁੱਕੀ ਹੈ ਜੀ ਇਹ। ਦੇਖੋ, ਕੰਚ ਦੀ ਤਰ੍ਹਾਂ ਟੁੱਟਣ ਲੱਗ ਚੁੱਕੀ ਹੈ। ਹੁਣ ਆਪਾਂ ਗੈਸ ਬੰਦ ਕਰਕੇ ਜੀ ਇਸ ਵਿੱਚ ਤਿਲ ਪਾ ਦੇਵਾਂਗੇ। ਇਸ ਨੂੰ ਮਿਕਸ ਕਰਾਂਗੇ ਜਲਦੀ ਜਲਦੀ, ਕਿਉਂਕਿ ਬਹੁਤ ਹੀ ਜਲਦ ਆਪਣਾ ਗੁੜ ਜੰਮ ਜਾਵੇਗਾ। ਹੁਣ ਆਪਾਂ ਇਹਨੂੰ ਜਲਦੀ ਜਲਦੀ ਉੱਪਰੋਂ ਪ੍ਰੈਸ ਕਰ ਦੇਵਾਂਗੇ। ਗੱਚਕ ਦੇ ਰੂਪ ਵਿੱਚ ਇਸ ਨੂੰ ਤਿਆਰ ਕਰ ਲਵਾਂਗੇ ਜੀ। ਸਪੈਚੂਲਾ ਨਾਲ, ਵੇਲਣੇ ਨਾਲ ਇਸ ਨੂੰ ਹਲਕਾ ਜਿਹਾ ਪ੍ਰੈਸ ਕਰਾਂਗੇ।
ਹੁਣ ਆਪਾਂ ਜੀ ਇਸ ਉੱਪਰ ਭੁੰਨੇ ਹੋਏ ਤਿਲ ਪਾਵਾਂਗੇ, ਪਿਸਤਾ ਪਾਵਾਂਗੇ, ਗੁਲਾਬ ਦੀਆਂ ਪੱਤੀਆਂ ਨਾਲ ਜੀ ਇਸ ਨੂੰ ਚੰਗੀ ਤਰ੍ਹਾਂ ਸਜਾ ਦੇਵਾਂਗੇ ਆਪਾਂ। ਇਸ ਨੂੰ ਫਿਰ ਵੇਲਣੇ ਨਾਲ ਥੋੜਾ ਜਿਹਾ ਪ੍ਰੈਸ ਕਰਾਂਗੇ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਦੇਖੋ, ਕਟਿੰਗ ਤੋਂ ਹੀ ਪਤਾ ਚੱਲ ਰਿਹਾ ਜੀ ਆਪਣੀ ਗੱਚਕ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਇੱਕਦਮ ਖਸਤਾ ਬਣ ਕੇ ਤਿਆਰ ਹੋਈ ਹੈ ਜੀ ਇਹ। ਹੁਣ ਆਪਾਂ ਤੁਹਾਨੂੰ ਇੱਕ ਪੀਸ ਚੱਕ ਕੇ ਦਿਖਾਵਾਂਗੇ। ਦੇਖੋ, ਕਿੰਨੀ ਵਧੀਆ ਲੱਗ ਰਹੀ ਹੈ ਜੀ। ਗੱਚਕ ਬਣਾਉਣ ਲਈ ਜੀ ਆਪਾਂ ਨੂੰ ਬਸ ਇਹੀ ਦੋ ਗੱਲਾਂ ਦਾ ਬਹੁਤ ਖਾਸ ਧਿਆਨ ਰੱਖਣਾ ਹੋਵੇਗਾ। ਇੱਕ ਤਾਂ ਆਪਣੇ ਜੋ ਤਿਲ ਨੇ ਜੀ, ਇਹ ਪੂਰੀ ਤਰ੍ਹਾਂ ਭੁੰਨੇ ਹੋਣੇ ਚਾਹੀਦੇ ਨੇ, ਕੱਚੇ ਨਹੀਂ ਰਹਿਣੇ ਚਾਹੀਦੇ, ਫਿਰ ਇਹ ਗੱਚਕ ਨਹੀਂ ਬਣਨੀ, ਜੁੜਨੀ ਨਹੀਂ ਜੀ ਆਪਣੀ ਗੱਚਕ ਬਿਲਕੁਲ ਵੀ, ਜਦੋਂ ਆਪਾਂ ਇਸ ਨੂੰ ਬਣਾਵਾਂਗੇ ਗੁੜ ਦੀ ਚਾਸ਼ਨੀ ਵਿੱਚ ਪਾ ਕੇ। ਦੂਸਰਾ ਜੀ, ਆਪਣੀ ਜੋ ਚਾਸ਼ਨੀ ਆ ਇਹ ਪਰਫੈਕਟ ਹੋਣੀ ਚਾਹੀਦੀ ਹੈ। ਜੇ ਇਹ ਕੱਚੀ ਰਹਿ ਗਈ ਤਾਂ ਆਪਣੇ ਦੰਦਾਂ ਨਾਲ ਚਿਪਕਣ ਲੱਗ ਜਾਵੇਗੀ ਗੱਚਕ ਬਣ ਕੇ। ਇਹ ਦੋ ਗੱਲਾਂ ਦਾ ਆਪਾਂ ਨੂੰ ਬਹੁਤ ਖਾਸ ਧਿਆਨ ਰੱਖਣਾ ਹੋਵੇਗਾ। ਦੇਖੋ, ਅਗਰ ਤੁਹਾਨੂੰ ਜੀ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।